ਜੀਜੇ ਨੇ ਆਪਣੀ ਸਾਲੀ ਦਾ ਹੱਥ ਫੜਿਆ ਵਿਆਹ ਦੇ ਵਿੱਚ ਨੱਚਦੇ ਹੋਏ, ਗਾਣਾ ਚੱਲੀ ਜਾਂਦਾ ਸੀ ਜੀਜੇ ਸਾਲੀ ਦਾ। ਉਸ ਤੋਂ ਬਾਅਦ ਜਿਹੜੇ ਹਾਲਾਤ ਬਣਦੇ ਆ, ਹਾਲਾਤ ਇਹ ਬਣਦੇ ਆ ਵੀ ਜਿਹੜੇ ਸਾਲੇ ਹੁੰਦੇ ਆ ਜੀਜੇ ਦੇ, ਉਹਨਾਂ ਵੱਲੋਂ ਆਪਣੇ ਜੀਜੇ ਦੀ ਰੇਲ ਬਣਾਈ ਜਾਂਦੀ ਆ, ਬਣਾਇਆ ਜਾਂਦਾ ਉਹਨੂੰ ਪੂਰਾ ਸੱਪ ਕੋਬਰਾ। ਗੱਲਬਾਤ ਸਾਰੀ ਕੀ ਆ, ਸਾਰਾ ਮਸਲਾ ਕੀ ਆ, ਕੀ ਗੱਲਬਾਤ ਬਣਦੀ ਆ, ਕੀ ਚੱਕਰ ਬਣ ਜਾਂਦਾ? ਕਹਿੰਦਾ ਮੈਂ ਤਾਂ ਵੈਸੇ ਹੀ ਹੱਥ ਫੜਿਆ ਸੀਗਾ, ਲੋਕ ਗਲਤ ਸਮਝ ਗਏ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਮਾੜਾ ਜਿਹਾ ਖਿੱਚ ਕੇ। ਜੀਜਾ ਸਾਲੀ ਦਾ ਰਿਸ਼ਤਾ ਬੜਾ ਪਵਿੱਤਰ ਹੁੰਦਾ, ਪਰ ਅੱਜ ਦੇ ਟਾਈਮ ਦੇ ਵਿੱਚ ਜੀਜਾ ਸਾਲੀ ਦਾ ਰਿਸ਼ਤਾ ਕਈ ਗੱਲਾਂ ਕਰਕੇ ਬਹੁਤ ਪਿੱਛੇ ਹੋ ਗਿਆ। ਅੱਜ ਦੀ ਜਿਹੜੀ ਕਹਾਣੀ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਹ ਇੱਕ ਜੀਜਾ ਜਿਹੜਾ ਆਪਣੀ ਸਾਲੀ ਦਾ ਹੱਥ ਫੜ ਲੈਂਦਾ ਵਿਆਹ ਦੇ ਵਿੱਚ ਨੱਚਦੇ ਹੋਏ, ਤਾਂ ਉਸ ਤੋਂ ਬਾਅਦ ਇਸ ਜੀਜੇ ਦੀ ਸਾਲਿਆਂ ਵੱਲੋਂ, ਇਹਦੇ ਸਹੁਰਾ ਪਰਿਵਾਰ ਵੱਲੋਂ ਇਹਦੀ ਕੁੱਟਮਾਰ ਕੀਤੀ ਜਾਂਦੀ ਆ। ਅੱਜ ਇਹ ਕੈਮਰੇ ਮੂਹਰੇ ਆਇਆ, ਕਹਿੰਦਾ ਮੈਂ ਤਾਂ ਹੱਥ ਫੜਿਆ ਹੀ ਨਹੀਂ ਸੀਗਾ, ਮੈਂ ਤਾਂ ਬਸ ਇੱਕ ਰਿਸ਼ਤਾ, ਇੱਕ ਆਪਾਂ ਗਾਣਾ ਉਹੋ ਜਿਹਾ ਲਾਤਾ, ਕਹਿੰਦੇ ਜੀਜਾ ਸਾਲੀ ਦੇ ਵਿਆਹ ਦੇ ਉੱਤੇ ਐਦਾਂ ਕੁਛ ਐਦਾਂ ਦਾ ਗਾਣਾ ਲਾਤਾ, ਜਿਹਦੇ ਕਰਕੇ ਇਹਨੇ ਹੱਥ ਫੜ ਲਿਆ ਤੇ ਗੱਲਬਾਤ ਇੰਨੀ ਵੱਧ ਗਈ ਕਿ ਇਹ ਕਹਿੰਦਾ ਮੈਂ ਤਾਂ ਇਹੋ ਜਿਹਾ ਕੁਛ ਕੀਤਾ ਹੀ ਨਹੀਂ। ਬਾਈ ਜੀ, ਗੱਡੀ ਦੀ ਬਾਰੀ ਲਾ ਦਿਓ, ਕਈ ਵਾਰ ਕੀੜੇ ਕੂੜੇ ਵਿੱਚ ਵੜ ਜਾਂਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ।
ਕੀ ਗੱਲਬਾਤ ਕੀ ਹੋਈ, ਸਾਰਾ ਮਸਲਾ ਕੀ ਹੋ ਗਿਆ ਸੀ?
ਗੱਲਬਾਤ ਇਹ ਹੋਈ ਹੈ ਬਾਈ, ਮੇਰੇ ਸਹੁਰੀ ਵਿਆਹ ਸੀਗਾ, ਠੀਕ ਆ।
ਆ ਕੱਢਿਆ ਤਾਂ ਨਹੀਂ ਸੀ?
ਤੇ ਸਾਨੂੰ ਬੜਾ ਚਾਅ ਸੀ ਹਨਾ, ਵੀ ਫੋਨ ਆਇਆ ਵੀ ਬਾਈ ਤੁਸੀਂ ਆਪਦੇ ਲੀੜੇ ਕੱਪੜੇ ਸਵਾ ਲਓ ਤੇ ਜਵਾਕਾਂ ਦੇ ਵੀ ਸਵਾ ਲਓ ਹਨਾ, ਤੇ ਵੀ ਵਿਆਹ ਹੈਗਾ ਸੀ ਮੇਰੇ ਸਾਲੇ ਦੇ ਜਵਾਕ ਮੁੰਡੇ ਦਾ। ਤੇ ਜਦੋਂ ਚੱਲ ਵਿਆਹ ਆਇਆ, ਸਾਨੂੰ ਵੀ ਚਾਅ ਹੋ ਗਿਆ ਵੀ ਚੱਲ ਯਾਰ ਐਤਕੀ ਚੜ੍ਹਦੇ ਸਾਲ ਆਪਾਂ ਨੂੰ ਪਹਿਲਾ ਵਿਆਹ ਆਇਆ, ਵਧੀਆ ਆਇਆ ਹਨਾ। ਤੇ ਉਧਰੋਂ ਮੇਰਾ ਸਾਡੂ ਮੈਨੂੰ ਕਹਿੰਦਾ, ਸਾਡੂ ਐਤਕੀ ਚੜ੍ਹਾਈ ਫੁੱਲ ਕਰਕੇ ਆਈ, ਆਪਾਂ ਐਤਕੀ ਪਾਉਣਾ ਖੌਰੂ ਟਕਾ ਕੇ, ਵੀ ਮਸਾਂ ਮਸਾਂ ਬਹੁਤ ਟਾਈਮ ਬਾਅਦ ਸਹੁਰੀ ਵਿਆਹ ਆਇਆ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਸਹੁਰੇ ਤੇ ਪੇਕਿਆਂ 'ਚ ਕੋਈ ਫਰਕ ਨਹੀਂ ਹੁੰਦਾ, ਉਹ ਵੀ ਆਪਣੇ ਮਾਂ ਪਿਓ ਹੀ ਆ। ਕਹਿੰਦਾ ਐ ਨਹੀਂ, ਆਪਾਂ ਕਿਹੜਾ ਖਰਾਬ ਕਰਨਾ, ਵੀ ਨੱਚਣਾ ਟੱਪਣਾ ਇੰਜੋਏ ਕਰਾਂਗੇ ਫੁੱਲ। ਮੈਂ ਕਿਹਾ ਵੀ ਠੀਕ ਆ। ਉਧਰੋਂ ਮੇਰੀ ਸਾਲੀ ਮੇਰੇ ਨਾਲ ਝੇਡਾਂ ਕਰਨ ਲੱਗ ਗਈ ਵੀ ਜੀਜਾ ਐਤਕੀ ਨੋਟਾਂ ਦੀ ਜੇਬ ਫੁੱਲ ਭਰ ਕੇ ਲਿਆਈ, ਇਹ ਨਾ ਹੋਵੇ ਤੂੰ ਕਿਰਸ ਜੀ ਕਰੀ ਜਾਈਂ। ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਨੋਟਾਂ ਵਾਲੀ ਇਹ 'ਚ ਕਿਹੜੀ ਗੱਲ ਆ ਹਨਾ। ਤੇ ਉਧਰੋਂ ਮੈਂ ਕਿਹਾ ਵੀ ਤੂੰ ਆਪਦੇ ਘਰ ਵਾਲੇ ਨੂੰ ਕਹਿ ਕਿਤੇ ਇਹ ਨਾ ਕਿਰਸ ਕਰ ਜੇ, ਵੀ ਇਧਰੋਂ ਆਪਣੇ ਵੱਲੋਂ ਤਾਂ ਖੁੱਲ੍ਹੀ ਛੁੱਟੀ ਫੁੱਲ ਆ ਹਨਾ। ਚੱਲ ਬਈ ਦਿਨ ਪਾਉਂਦੇ ਪੈਂਦੇ ਹਨਾ, ਵੀ ਅਸੀਂ ਆਪਦਾ ਵਿਆਹ ਦੀਆਂ ਤਿਆਰੀਆਂ ਕੀਤੀਆਂ, ਜਿਵੇਂ ਹੁਣ ਸੌ ਚਾਅ ਹੁੰਦਾ ਵੀ ਜਵਾਈ ਭਾਈ ਨੂੰ ਤਾਂ ਜਦੋਂ ਆਪਾਂ ਵਿਆਹ ਜਾਂਦੇ ਹਾਂ ਹਨਾ, ਵੀ ਚੱਲ ਯਾਰ ਆਪਾਂ ਜਾਵਾਂਗੇ, ਆਪਣੀ ਆਓ ਭਗਤ ਹੋਊ। ਬਈ ਅਸੀਂ ਇੱਥੋਂ ਗਏ, ਮੈਂ ਰਾਹ 'ਚ ਮੇਰੇ ਕੋਲ ਗੱਡੀ ਹੈ ਵੱਡੀ ਹੈ ਹਨਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਐਂ ਕਰੋ, ਤੁਸੀਂ ਆਪਦੀ ਗੱਡੀ ਨਾ ਕੱਢਿਓ, ਤੇ ਮੈਂ ਕਿਹਾ ਆਪਾਂ ਇੱਕ ਗੱਡੀ ਤੇ ਚੱਲ ਵੜਾਂਗੇ, ਵੀ ਚੱਲ ਇਹਦੇ 'ਚ ਹੀ ਬਹਿ ਜਾਂਗੇ ਸਾਰੇ। ਉਹ ਕਹਿੰਦੇ ਵੀ ਚੱਲ ਠੀਕ ਆ। ਅਸੀਂ ਇੱਥੋਂ ਗੱਡੀ ਕੱਢੀ ਹਨਾ, ਮੈਂ ਨਾਲੇ ਮੈਂ ਬਾਇਆ 5-6 ਕਿਲੋਮੀਟਰ ਪਾ ਕੇ ਉਹਨੂੰ ਬਹਾ ਕੇ ਲਿਆਇਆ, ਬਹਾ ਕੇ ਮੈਂ ਆਪਦੇ ਸਾਲੇ ਸਾਡੂ ਨੂੰ ਬਹਾ ਕੇ, ਜਵਾਕਾਂ ਨੂੰ ਬਹਾ ਕੇ ਤੇ ਅਸੀਂ ਚੱਕਤੀ ਗੱਡੀ ਹਨਾ। ਵੀ ਇੰਨਾ ਕੁ ਚਾਅ ਹੁੰਦਾ ਜਾਵੇ ਜਿਵੇਂ ਦਿਲ ਨੱਚਦਾ ਤੁਰਿਆ ਜਾਵੇ ਹਨਾ, ਜਿਵੇਂ ਵੀ ਫੁੱਲਾਂ ਤੇ ਕਾਟੋ ਚੱਲਦੀ ਹੁੰਦੀ ਹੈ। ਅਸੀਂ ਉੱਥੇ ਉੱਠ ਕੇ ਸਾਡੀ ਬੜੀ ਉਹਨਾਂ ਨੇ ਆਓ ਭਗਤ ਕੀਤੀ ਹਨਾ, ਵੀ ਜਵਾਈ ਭਾਈ ਆਏ ਆ ਸਾਡਾ, ਮੈਨੂੰ ਤੇ ਇਹਨੂੰ, ਤੇ ਅਸੀਂ ਜਾਣੀ ਕਿ ਪਹਿਲਾਂ ਹੀ ਉੱਠ ਗਏ 2 ਦਿਨ।
ਦੋ ਦਿਨ ਬਈ ਯਾਰ ਅਸੀਂ ਵਧੀਆ ਰਹੇ, ਕੋਈ ਉਹ ਨਹੀਂ, ਚੰਗੇ ਇਕੱਠਿਆਂ ਨੇ ਖਾਧੀ ਪੀਤੀ, ਇਕੱਠਿਆਂ ਨੇ ਸਾਰਾ ਇੰਜੋਏ ਕੀਤਾ। ਜਦੋਂ ਜਾਗੋ ਵਾਲੇ ਦਿਨ ਅਸੀਂ ਆਪਦਾ ਪ੍ਰੋਗਰਾਮ ਬਣਾਉਣ ਲੱਗ ਗਏ ਹਨਾ, ਜਦੋਂ ਪ੍ਰੋਗਰਾਮ ਬਣਾਉਣ ਲੱਗ ਗਏ, ਉਹਨਾਂ ਨੇ ਟੈਂਟ ਟੁੰਟ ਲਾਏ ਆਪਦਾ, ਸਾਰੀ ਜਾਗੋ ਜੁਗੋ ਕੱਢੀ, ਉਦੋਂ ਵੀ ਅਸੀਂ ਵਧੀਆ ਅਸੀਂ ਹੱਸੀ ਖੇਡੀ ਜਾਂਦੇ ਹਾਂ। ਬਈ ਮੈਨੂੰ ਇੰਨਾ ਨੱਚਣ ਦਾ ਸ਼ੌਂਕ ਘੱਟ ਆ, ਤੈਨੂੰ ਮੈਂ ਸਿੱਧੀ ਗੱਲ ਦੱਸਦਾ। ਜਿਹੜਾ ਮੇਰਾ ਦੂਜਾ ਸਾਢੂ ਆ ਹਨਾ, ਉਹਨੂੰ ਨੱਚਣਾ ਨੁੱਚਣਾ ਆਉਂਦਾ, ਉਹਨੂੰ ਸ਼ੌਂਕ ਵੱਧ ਆ। ਚਲੋ ਉਹ ਮੇਰੀ ਘਰ ਵਾਲੀ ਨਾਲ ਆਪਦੀਆਂ, ਚਲੋ ਉਧਰ ਮੇਰੀਆਂ ਸਾਲੇ ਹਾਰਾਂ ਜਾਂ ਹੋਰਾਂ ਸਾਰੀਆਂ ਨਾਲ ਨੱਚੀ ਟੱਪੀ ਗਿਆ ਹਨਾ, ਕਿਤੇ ਉਹਦੀ ਬਾਂਹ ਫੜ ਕੇ ਲੈ ਜੇ, ਕਿਤੇ ਉਹਦੀ ਫੜ ਕੇ ਲੈ ਜੇ ਹਨਾ। ਮੈਂ ਬੈਠਾ, ਚਲ ਮੇਜ਼ ਤੇ ਬੈਠਾ, ਆਪਾਂ ਪੈਗ ਪੁੱਗ ਲਾਈ ਗਏ। ਤੇ ਹਾਨੀ ਸਰ ਨੂੰ ਤੇ ਮੈਨੂੰ ਮੇਰੀ ਘਰ ਵਾਲੀ ਕਹਿੰਦੀ ਵੀ ਤੂੰ ਵੀ ਨੱਚ ਲਾ, ਤੇ ਉਹ ਮੈਂ ਕਿਹਾ ਚੱਲ ਕੋਈ ਨਹੀਂ, ਤੁਸੀਂ ਨੱਚੋ ਟੱਪੋ, ਮੈਨੂੰ ਕੋਈ ਨਹੀਂ। ਤੇ ਉਹ ਮੇਰਾ ਸਾਢੂ ਨਾ ਮੇਰੀ ਬਾਂਹ ਫੜ ਕੇ ਲੈ ਗਿਆ, ਕਹਿੰਦਾ ਆ ਜਾ ਹੁਣ ਸਾਢੂ, ਤੂੰ ਤਾਂ ਇੱਥੇ ਬੈਠਾ ਮੌਜ ਨਾਲ ਤੇ ਤੂੰ ਤਾਂ ਇੰਨਾ ਚਾਅ ਕਰਦਾ ਸੀ। ਮੈਂ ਕਿਹਾ ਵੀ ਚੱਲ ਠੀਕ ਆ ਬਈ ਯਾਰ। ਚੱਲ ਉਹ ਮੇਰੀ ਘਰ ਵਾਲੀ ਦੀ ਬਾਂਹ ਫੜੀ ਬੈਠਾ, ਤੇ ਜਦੋਂ ਫਿਰ ਮੈਂ ਆਪਦੀ ਸਾਲੀ ਦੀ ਬਾਂਹ ਫੜ ਲਈ, ਫਿਰ ਉਹਨੂੰ ਤਕਲੀਫ ਕਾਹਦੀ ਹੋ ਗਈ? ਠੀਕ ਆ। ਜਦੋਂ ਮੈਂ ਚੱਲ ਉਹਦੀ ਆਪਦੀ ਸਾਲੀ ਦੀ ਬਾਂਹ ਫੜ ਕੇ ਨੱਚਣ ਲੱਗ ਗਿਆ, ਤੇ ਇੱਕ ਗਾਣੇ ਨੱਚਿਆ ਸੀ ਹਜੇ ਹਨਾ, ਦੂਜੇ 'ਚ ਉਹਨੇ ਮੈਨੂੰ ਧੱਕਾ ਮਾਰਿਆ। ਧੱਕਾ ਮਾਰਿਆ ਤੇ ਕੰਮ ਉੱਥੇ ਚੱਲ ਪਿਆ। ਮੈਨੂੰ ਕਹਿੰਦਾ ਹਾਂ ਹਾਂ, ਤੂੰ ਮੇਰੀ ਘਰ ਵਾਲੀ ਦੀ ਬਾਂਹ ਕਿਵੇਂ ਫੜਦਾ? ਤੇ ਮੈਂ ਕਿਹਾ ਵੀ ਮੇਰੀ ਗੱਲ ਸੁਣ, ਤੇਰੀ ਘਰ ਵਾਲੀ ਦੀ ਬਾਂਹ ਮੈਂ ਫੜੀ ਆ, ਨੱਚਣ ਵਾਸਤੇ ਫੜੀ ਆ। ਆ ਤੂੰ ਮੇਰੀ ਘਰ ਵਾਲੀ ਦੀ ਬਾਂਹ ਫੜੀ ਬੈਠਾ, ਇਹ ਸੰਗਲ ਥੋੜ੍ਹਾ, ਇਹ ਵੀ ਤਾਂ ਬਾਂਹ ਹੀ ਆ। ਠੀਕ ਆ ਨਾ? ਮੈਂ ਕਿਹਾ ਇਹ ਮੱਝ ਗਾਂ ਨਹੀਂ, ਇਹ ਵੀ ਮੈਂ ਕਿਹਾ ਕਿਸੇ ਦੀ ਇੱਜ਼ਤ ਆ, ਘਰ ਵਾਲੀ ਆ ਮੇਰੀ ਇਹ। ਤੇ ਮੈਂ ਕਿਹਾ ਮੈਂ ਤੈਨੂੰ ਵਿਸ਼ਵਾਸ ਕਰਕੇ ਵੀ ਚੱਲ ਤੂੰ ਮੇਰਾ ਸਾਢੂ ਆ, ਵੀ ਕੋਈ ਨਹੀਂ ਨੱਚ ਟੱਪ। ਤੇ ਮੈਂ ਕਿਹਾ ਤੇਰੇ ਵਾਰੀ ਤੈਨੂੰ ਕੀ ਦੰਦਲ ਪੈ ਗਈ, ਵੀ ਤੈਨੂੰ ਆਪ ਨੂੰ ਸ਼ਰਮ ਚਾਹੀਦੀ ਉਸ ਚੀਜ਼ ਦੀ। ਚੱਲ ਭਾਈ ਸਾਡਾ ਕੰਮ ਚੱਲ ਪਿਆ ਉੱਥੇ ਹਨਾ, ਤੇ ਅਸੀਂ ਲੜ ਪਏ। ਜਦੋਂ ਲੜ ਪਏ, ਜਿਹੜੇ ਸਾਡੇ ਕੋਟ ਪੈਂਟ ਪੂਰੇ ਚਾਵਾਂ ਨਾਲ ਸਵਾਏ ਸੀ ਤੇ ਪਾੜ ਤੇ ਇੱਕ ਦੂਜੇ ਦੇ। ਠੀਕ ਆ। ਜਦੋਂ ਪਾੜ ਤੇ ਸਾਡਾ ਭਰਾਵਾ ਕੋਟ ਮੇਰਾ ਪਤਾ ਨਹੀਂ ਜਿਹੜੀ ਝੱਗੀ ਜਿਹੀ ਸੀਗੀ ਤੀਜੀ ਪਾਈ ਹੁੰਦੀ ਆ, ਉਹਦਾ ਮੇਰੇ ਪਤਾ ਹੀ ਨਹੀਂ ਕਿੱਥੇ ਆ ਨਾ ਉਹਦੀ ਹਨਾ। ਬਹੁਤ ਕੁਛ ਹੋਇਆ ਉੱਥੇ, ਜੁੰਡੇ ਜਾਂਡੇ ਪੱਟ ਇੱਕ ਦੂਜੇ ਦੇ, ਬੁਰਾ ਹਾਲ ਹਨਾ ਘੁਲੇ। ਚੱਲ ਭਾਈ ਉੱਥੇ ਰਿਸ਼ਤੇਦਾਰ ਸੀ ਜਿਹੜੇ ਸਾਲੇ ਸੂਲੇ ਸੀ, ਸਾਲਿਆਂ ਦੇ ਜਵਾਕ ਸੀ, ਉਹਨਾਂ ਨੇ ਸਾਨੂੰ ਛੁਡਾ ਤਾ ਵੀ ਇਹ ਕਹਿੰਦੇ ਜਲੂਸ ਕੱਢਿਆ ਇਹਨਾਂ ਨੇ, ਐਂ ਕੀਤਾ ਫਲਾਨਾ ਕੀਤਾ। ਤੇ ਬਹੁਤ ਬਈ ਲਲਕਾਰੇ ਮਾਰੇ ਉਹਨੇ, ਉੱਧਰ ਖੜ੍ਹ ਕੇ ਮਾਰੇ, ਮੈਂ ਇੱਧਰ ਖੜ੍ਹ ਕੇ ਮਾਰੇ ਹਨਾ। ਉਹ ਮੈਨੂੰ ਝੱਗੇ ਚੱਕੇ, ਮੈਂ ਇੱਧਰੋਂ ਚੱਕਾ, ਗਾਲਾਂ ਕੱਢ ਕੇ ਇੱਕ ਦੂਜੇ ਨੂੰ, ਬੁਰਾ ਹਾਲ ਆ। ਵੀ ਇੱਕ ਚੀਜ਼ ਤੇ ਦਿਖ ਗਈ ਵੀ ਸਾਡੀ ਇੱਕ ਦਾਰੂ ਨੇ ਜਾਂ ਉਹਦੀ ਗੱਲ ਨੇ ਉਹਨਾਂ ਦੇ ਵਿਆਹ 'ਚ ਵਿਘਨ ਪਾਤਾ। ਵਿਘਨ ਕੀ ਪਾਤਾ, ਇੰਨੇ ਚਾਵਾਂ ਨਾਲ ਅਗਲੇ ਨੇ ਸਾਨੂੰ ਸੱਦਿਆ ਸੀ, ਇੰਨੇ ਚਾਵਾਂ ਨਾਲ ਅਗਲੇ ਨੇ ਇੰਨਾ ਖਰਚਾ ਕੀਤਾ ਸੀ ਨਾ ਵੀ ਮੁੰਡਾ, ਤੇ ਉਹਨਾਂ ਨੇ ਭਰਾਵਾ ਚੱਲ ਬਹੁਤ ਕੁਛ ਹੋਇਆ, ਬਹੁਤ ਕੁਛ ਹੋਇਆ। ਮੈਂ ਕਿਹਾ ਵੀ ਜੇ ਇਹ ਜੰਨ ਜਾਊ ਤਾਂ ਮੈਂ ਨਹੀਂ ਜਾਂਦਾ। ਉਹ ਕਹਿੰਦਾ ਜੇ ਤੂੰ ਜੰਨ ਜਾਏਂਗਾ ਤਾਂ ਮੈਂ ਨਹੀਂ ਜਾਂਦਾ। ਠੀਕ ਆ। ਮੈਂ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਚੱਕ ਚੱਲ ਆਪਾਂ ਚੱਲ ਗਏ। ਉਹ ਕਹੇ ਤੂੰ ਚੱਲ। ਮਸਾਂ ਭਰਾਵਾ ਸਾਡਾ ਉੱਥੇ ਪੂਰਾ ਖੌਰੂ ਪਿਆ ਹਨਾ। ਤੇ ਜਦੋਂ ਖੌਰੂ ਪੂਰਾ ਪਿਆ ਵਾ ਤੇ ਫਿਰ ਇੱਕ ਸਾਡਾ ਨਾ ਮੇਰਾ ਤਾਇਆ ਸਹੁਰਾ, ਉਹ ਅੜਬ ਜਾ, ਠੀਕ ਆ, ਤੇ ਉਹ ਭਾਈ ਰਫਲ ਚੱਕ ਲਿਆ। ਉਹ ਕਹਿੰਦਾ ਹੁਣ ਤੁਸੀਂ ਟਿਕਣਾ ਕਿ ਫਿਰ ਮੈਂ ਟਿਕਾਵਾਂ? ਠੀਕ ਆ, ਤੁਸੀਂ ਜਲੂਸ ਕੱਢੀ ਜਾਂਦੇ ਆ, ਜੇ ਤੁਹਾਨੂੰ ਇੱਜ਼ਤ ਦਿੱਤੀ ਆ ਤਾਂ ਤੁਹਾਨੂੰ ਇੱਜ਼ਤ ਕਾਹਤੋਂ ਨਹੀਂ ਰਾਸ ਆਉਂਦੀ? ਠੀਕ ਆ। ਮੁੜ ਕੇ ਮੈਂ ਕਿਹਾ ਵੀ ਮੈਂ ਤਾਂ ਇਹਨੂੰ ਕੁਛ ਕਿਹਾ ਹੀ ਨਹੀਂ। ਕਹਿੰਦਾ ਉਹਨੂੰ ਫਿਰ ਉਹ ਕਹਿੰਦਾ ਮੇਰੀ ਘਰ ਵਾਲੀ ਦੀ ਬਾਂਹ ਫੜਦਾ। ਉਹ ਫਿਰ ਤਾਇਆ ਸਹੁਰਾ ਕਹਿੰਦਾ ਜਦੋਂ ਡੂਢ ਘੰਟਾ ਹੋ ਗਿਆ ਤੂੰ ਫੜ ਕੇ ਬਾਂਹ ਨੱਚੀ ਜਾਂਦਾ ਸੀ ਤੇ ਉਹਦੀ ਘਰ ਵਾਲੀ ਨਹੀਂ ਸੀ ਉਹ?
ਤੇ ਉਹ ਤੂੰ ਸਾਡੀਆਂ ਕੁੜੀਆਂ ਵੀ ਆਉਣੇ ਆ, ਇਹ ਵੀ ਲਗਾਈ।
ਤੇ ਉਹ ਕਹਿੰਦਾ ਵੀ ਉਹ ਜਦੋਂ ਘਰ ਵਾਲੀ ਨੱਚੀ ਜਾਂਦਾ ਸੀ ਤੂੰ ਉਹਦੇ ਨਾਲ, ਤੇ ਬਾਕੀ ਕਹਿੰਦਾ ਸਾਡੀਆਂ ਕੁੜੀਆਂ ਦੋਨੇ ਇਹ, ਉਹ ਵੀ ਸਾਡੀ ਇਹ ਵੀ ਸਾਡੀ ਹੈ। ਜਾਂ ਤਾਂ ਫਿਰ ਤੂੰ ਉਹਦੀ ਘਰ ਵਾਲੀ ਨਾਲ ਨਾ ਨੱਚਦਾ, ਅਗਲਾ ਤੇਰੀ ਨਾਲ ਨਾ ਨੱਚਦਾ। ਤੇ ਤੂੰ ਤਾਂ ਉਹਨੂੰ ਵੀ ਸਾਲੀ ਸੀਗੀ ਤੇਰੀ, ਖਿੱਚੀ ਫਿਰਦਾ ਸੀਗਾ ਵੀ ਉਹਨੇ ਤੈਨੂੰ ਕੁਛ ਨਹੀਂ ਕਿਹਾ। ਭਰਾਵਾ ਉਹ ਚੱਲ ਪਿਆ ਕੰਮ ਹਨਾ, ਉਹਨੇ ਤਾਏ ਸਹੁਰੇ ਦੇ ਪਤਾ ਨਹੀਂ ਕੀ ਮਾਰਿਆ, ਉਹ ਤਾਏ ਸਹੁਰੇ ਨੇ ਉਹ ਸੱਟ ਲਿਆ। ਬਹੁਤ ਕੁਛ ਹੋਇਆ ਯਾਰ ਉੱਥੇ, ਜਲੂਸ ਘੱਟੋ ਘੱਟ 1 ਵਜੇ ਤੱਕ ਆਹੀ ਕੁਛ ਨਿਕਲ ਗਿਆ ਜਲੂਸ ਹਨਾ। ਦੂਜੇ ਦਿਨ ਕਹਿੰਦੇ ਵੀ ਅਸੀਂ ਜੰਨ ਨਹੀਂ ਜਾਣਾ। ਉਹਦੇ ਰਾਤ ਨੂੰ ਕਹਿੰਦਾ ਮੈਂ ਜੰਨ ਨਹੀਂ ਜਾਣਾ, ਵੀ ਤੜਕੇ ਨੂੰ ਪਿੰਡ ਚ ਆ। ਉਹਦਾ ਤਾਇਆ ਕਹਿੰਦਾ ਵੀ ਜਾ, ਅਸੀਂ ਕੁੜੀ ਨਹੀਂ ਤੋਰਨੀ ਯਾਰ, ਤੂੰ ਕੱਲਾ ਭੱਜ ਆ, ਅਸੀਂ ਤਾਂ ਨਹੀਂ ਤੋਰਨੀ।
ਮਤਲਬ ਤੇਰੇ ਤੇ ਇਹ ਦੋਸ਼ ਲਾਤਾ ਸੀ ਪਰ ਲੱਗਿਆ ਨਹੀਂ।
ਦੋਸ਼ ਮੇਰੇ ਤੇ ਬਾਈ ਮੇਰੇ ਸਾਢੂ ਨੇ ਲਾਇਆ, ਮੈਂ ਤੈਨੂੰ ਕਹੀ ਜਾਵਾਂ। ਉਹਨਾਂ ਨੇ ਨਹੀਂ, ਮੇਰੇ ਸਹੁਰਿਆਂ ਨੇ ਨਾ ਕਿਸੇ, ਮੇਰੀ ਸਾਲੀ ਨੇ ਵੀ ਨਹੀਂ ਮੈਨੂੰ ਐਵੇਂ ਤੈਨੂੰ ਕਹੀ ਜਾਂ ਚੰਗਾ ਮਾੜਾ ਕਿਹਾ। ਰਾਤ ਨੂੰ ਦਾਰੂ ਪੀਤੀ ਜਿੱਦਾਂ ਉਹਨੇ ਯਾਰ ਬਹੁਤ ਲਲਕਾਰੇ ਮਾਰੇ, ਠੀਕ ਆ, ਗਾਲਾਂ ਕੱਢੀਆਂ, ਬੁਰਾ ਹਾਲ, ਲੀੜੇ ਆਪਦੇ ਐਂ ਜਦੋਂ ਉਹਨੇ ਕੁੜਤਾ ਪਜਾਮਾ ਦਿੱਤਾ ਹਨਾ ਰਾਤ ਨੂੰ ਵੀ ਕੋਟ ਪੈਂਟ ਤਾਂ ਉਹਦਾ ਖਰਾਬ ਅਸੀਂ ਪਾੜ ਦਿੱਤੇ ਸੀ ਇੱਕ ਦੂਜੇ ਨਾਲ, ਉਹ ਵੀ ਪਤੰਦਰ ਨੇ ਐਂ ਹਵਾ ਚ ਆ ਕੇ ਐਂ ਪਾੜਦਾ ਕਰੇ, ਜਿੰਨੇ ਲੀੜੇ ਲਿਆਂਦੇ ਉਹਨੇ ਬਈ ਇਹ ਪਾੜ ਤੇ ਸਾਰੇ, ਠੀਕ ਆ। ਬਹੁਤ ਕੁਛ ਹੋਇਆ, ਬਹੁਤ ਕੁਛ ਹੋਇਆ, ਜਲੂਸ ਇੰਨਾ ਕੱਢਿਆ।
ਨਾਲੇ ਕਹਿੰਦੇ ਤੜਕੇ ਰਾਤ ਦਾਰੂ ਪੀਤੀ ਦੇ ਵਿੱਚ ਕਹਿੰਦੇ 15,000 ਰੁਪਏ ਦੀ ਗੁੱਟੀ ਤਾਂਹ ਮਾਰੀ ਤੇ ਤੜਕੇ ਲੱਭਦਾ ਫਿਰੇ।
ਮੈਂ ਤੈਨੂੰ ਦੱਸਦਾ ਨਾ, ਫੋਨ ਮਾਰਿਆ ਕੰਧ 'ਚ, ਆਈਫੋਨ ਸੀ ਉਹਦੇ ਕੋਲੇ, ਉਹ ਭੰਨ ਲਿਆ, ਠੀਕ ਆ। ਬੁਟਕਾ ਮਾਰਿਆ, ਬੁਟਕਾ ਪਤਾ ਨਹੀਂ ਕਿਹੜੇ ਦੇ, ਖਣੀ ਕੀ ਬੁੜੀ ਦੇ ਮੂੰਹ ਤੇ ਮਾਰਿਆ, ਖਣੀ ਕਿਹਦੇ ਪਈ, ਉਹਦੇ ਇੱਥੇ ਨੀਲ ਪਿਆ ਵਾ ਹਜੇ ਵੀ ਅੱਖ ਤੇ, ਠੀਕ ਆ। ਉਹ ਪਤਾ ਨਹੀਂ ਕੀ ਵੱਜ ਗਿਆ ਉਹਦੇ, ਉਹ ਮਾਰਿਆ ਚੱਕ ਕੇ, ਜਿਹੜੇ ਪੈਸੇ ਪਾਸੇ ਲਿਆਂਦੇ ਸੀ ਉਹ ਚੱਕ ਕੇ ਮਾਰੇ ਤਾਂਹ ਨੂੰ। ਤੇ ਮੁੜ ਕੇ ਕੀ ਕੀਤਾ, ਚੱਲ ਉਹਨਾਂ ਨੇ ਮਿੰਨਤ ਤਰਲੇ ਕਰਕੇ ਸਵਾ ਤਾ। ਜਦੋਂ ਸਵਾ ਤਾ, ਕਿੰਨੇ ਮਿੰਟ ਦੀ ਹੋਈ ਆ? ਮਿੰਨਤ ਤਰਲਾ ਕਰਕੇ ਉਹਨੂੰ ਸਮਾ ਤਾ। ਜਦੋਂ ਸਮਾ ਤਾ ਭਈ ਪਿਆ ਵੀ ਲਲਕਾਰੇ ਮਾਰੀ ਜਾਵੇ ਹਨਾ ਮੰਜੇ ਤੇ, ਭਰਾਵਾ ਬਾਂਹਾਂ 'ਚ ਸਿਰ ਮਾਰੇ ਯਾਰ ਪੀਤੀ 'ਚ, ਤੇ ਬਹੁਤ ਕੁਛ ਕੀਤਾ ਨੇ, ਬਹੁਤ ਕੁਛ। ਮੰਨ ਕੇ ਚੱਲ ਵੀ ਕਹਿਣ ਵਾਲਾ ਕੰਮ ਹੀ ਨਹੀਂ ਸੀ ਯਾਰ, ਮੈਂ ਐਂ ਹੋ ਗਿਆ ਸੀ ਵੀ ਇਹ ਮੈਂ ਸੋਚਾਂ ਵੀ ਇਹ ਉਹੀ ਮੇਰਾ ਸਾਢੂ ਆ ਵੀ ਜਿਹੜਾ ਮੇਰੇ ਨਾਲ ਗੱਡੀ 'ਚ ਆਇਆ, ਹੱਸਦਾ ਖੇਡਦਾ ਆਉਂਦਾ ਸੀ, ਹੁਣ ਇਹਨੂੰ ਐਡੀ ਛੇਤੀ ਕੀ ਹੋ ਗਿਆ? ਠੀਕ ਆ। ਮੈਂ ਕਿਹਾ ਵੀ ਆਪਣੀ ਰਿਸ਼ਤੇਦਾਰੀ ਟੁੱਟ ਗਈ ਨਿੱਕੀ ਜਿਹੀ ਗੱਲ ਪਿੱਛੇ, ਵੀ ਇਹਦੋਂ ਤਾਂ ਮੈਂ ਨਾ ਹੀ ਨੱਚਦਾ ਹਨਾ, ਵੀ ਲਿਆਇਆ ਵੀ ਮੈਨੂੰ ਉਹੀ ਫੜ ਕੇ ਸੀ ਵੀ ਆ ਜਾ ਸਾਡੇ ਕੋਲ ਨੱਚ ਕੇ, ਵੀ ਇਹਦੋਂ ਤਾਂ ਮੈਂ ਕਿਹਾ ਮੈਂ ਨਾ ਹੀ ਨੱਚਦਾ, ਨਾ ਉਹਦੀ ਬਾਂਹ ਫੜਦਾ, ਨਾਲੇ ਤਾਂ ਇਹਨਾਂ ਦਾ ਵਿਆਹ। ਜਦੋਂ ਉਹ ਪਿਆ ਹਨਾ, ਜਦੋਂ ਤੜਕੇ ਉੱਠਿਆ ਤੇ ਪਹਿਲਾਂ ਰਾਤ ਨੂੰ ਬਾਈਆਂ ਸਿਰ ਸੁਰ ਮਾਰੇ, ਮੇਰੇ ਵੀ ਐਂ ਹੋ ਗਿਆ, ਮੈਂ ਕਿਹਾ ਵੀ ਰਿਸ਼ਤੇਦਾਰੀ ਟੁੱਟ ਗਈ ਯਾਰ। ਜਦੋਂ ਤੜਕੇ ਉੱਠਿਆ, ਉੱਠ ਕੇ ਤੇ ਘਰ ਵਾਲੀ ਨੂੰ ਕਹਿੰਦਾ ਪਹਿਲਾਂ ਤਾਂ ਲੱਸੀ ਦਾ ਗਲਾਸ ਲਿਆ ਕੇ ਦੇ। ਉਹ ਝਾਕੇ ਭੂਸਰੇ ਢਾਂਡੇ ਵਾਂਗੂ ਹਨਾ, ਤੇ ਉਹ ਕਹਿੰਦੀ ਭਾਲਦਾ ਲੱਸੀਆਂ, ਰਾਤ ਤੂੰ ਕੀ ਜਲੂਸ ਕੱਢਿਆ? ਉਹ ਕਹਿੰਦਾ ਮੈਂ ਕੀ ਜਲੂਸ ਕੱਢਣਾ? ਕਹਿੰਦੀ ਪਹਿਲਾਂ ਤਾਂ ਆਪਦੇ ਆਹ ਜਿਹੜਾ ਤੇਰਾ ਕੁੜਤਾ ਪਜਾਮਾ ਪਾਇਆ ਵਾ ਇਹਦੇ ਚ ਨਿਗਾਹ ਮਾਰ। ਜਦੋਂ ਉਹਨੇ ਦੇਖਿਆ ਬਟਨ ਬੁਟਨ ਟੁੱਟੇ ਵੇ, ਪਾੜੀ ਫਿਰੇ ਹਨਾ, ਇਹ ਕਹਿੰਦਾ ਮੇਰੇ ਲੀੜੇ ਕਿਹਨੇ ਪਾੜੇ ਦੱਸੋ? ਉਹ ਕਹਿੰਦੀ ਤੂੰ ਆਪ ਪਾੜੇ ਆ। ਠੀਕ ਆ, ਬਹੁਤ ਕੁਛ ਹੋਇਆ। ਕਹਿੰਦਾ ਮੇਰਾ ਕੋਟ ਪੈਂਟ ਰਾਤ ਵਾਲਾ, ਮੇਰੇ ਲੀੜੇ, ਪੈਸੇ ਸੀ, ਫੋਨ ਸੀ। ਉਹਨੇ ਫੋਨ ਤਾਂ ਉਹਨੇ ਮੂਹਰੇ ਕੱਢ ਕੇ ਸੁੱਟਤਾ, ਕਹਿੰਦੀ ਆਹ ਪਿਆ ਭੰਨਿਆ ਵਾ ਕੰਧ 'ਚ ਮਾਰ ਕੇ। ਤੇ ਕਹਿੰਦੀ ਮੇਰੇ ਪੈਸੇ ਸੀ, ਕਹਿੰਦੀ ਪੈਸੇ ਤੂੰ ਮੈਨੂੰ ਕੀ ਪਤਾ ਕਿੱਥੇ ਸੁੱਟੇ ਸੀ, ਤਾਂ ਚੱਲ ਉਹਦੇ ਕੋਲ ਹੀ ਬੁਟਕਾ ਵੀ ਫੜਾਤਾ ਸੀ ਬੰਦਿਆਂ ਨੇ, ਪੈਸੇ ਵੀ ਉਹਨੂੰ ਫੜਾਤੇ ਸੀਗੇ। ਕਹਿੰਦੀ ਮੈਨੂੰ ਕੀ ਪਤਾ ਤੂੰ ਕਿੱਥੇ ਸੁੱਟੇ ਆ। ਮੋੜ ਕੇ ਫਿਰਦਾ ਫਿਰੇ ਭਾਲਦਾ, ਜਦੋਂ ਭਾਲਦਾ ਭੁਲਦਾ ਫਿਰਦਾ ਰਿਹਾ ਤੇ ਮੈਨੂੰ ਆਏ ਕਹਿੰਦਾ, ਕਿਵੇਂ ਆ ਸਾਢੂਆ? ਮੈਂ ਕਿਹਾ ਹੁਣ ਸਾਢੂ ਕਾਹਦਾ ਰਹਿ ਗਿਆ? ਕਹਿੰਦਾ ਕਿਵੇਂ? ਮੈਂ ਕਿਹਾ ਰਾਤ ਤਾਂ ਪਤੰਦਰਾ ਮੇਰੇ ਤੇ ਏਡਾ ਵੱਡਾ ਇਲਜ਼ਾਮ ਲਾਤਾ। ਤੇ ਕਹਿੰਦਾ ਕੀ ਲਾਤਾ? ਮੈਂ ਕਹਿੰਦਾ ਵੀ ਤੂੰ ਮੇਰੀ ਘਰ ਵਾਲੀ ਦੀ ਬਾਂਹ ਫੜਦਾ। ਤੇ ਕਹਿੰਦਾ ਆਹ ਖੜੀ ਆ ਕੋਲੇ, ਹੁਣ ਫੜ ਲਾ।
ਮੈਂ ਕਿਹੜਾ ਤੈਨੂੰ, ਮੈਂ ਤੈਨੂੰ ਕਦੋਂ ਕਹਿਤਾ, ਤੂੰ ਤਾਂ ਮੇਰੇ ਤੇ ਇਲਜ਼ਾਮ ਲਾਉਣਾ।
ਅੱਜ ਦੇ ਟਾਈਮ ਦੇ ਵਿੱਚ ਬਈ ਸਹਿਣਸ਼ੀਲਤਾ ਕਾਹਤੋਂ ਘਟ ਗਈ? ਅੱਜ ਦੇ ਟਾਈਮ ਦੇ ਵਿੱਚ ਜੀਜਾ ਸਾਲੀ ਦਾ ਰਿਸ਼ਤਾ ਅਪਵਿੱਤਰ ਕਾਹਤੋਂ ਹੋ ਗਿਆ? ਪਹਿਲਾਂ ਲੋਕ ਇੱਕ ਦੂਜੇ ਨੂੰ ਮਜ਼ਾਕ ਕਰਦੇ ਹੁੰਦੇ, ਕੋਈ ਗੁੱਸਾ ਨਹੀਂ ਹੁੰਦਾ ਸੀ। ਅੱਜ ਦੇ ਟਾਈਮ ਦੇ ਵਿੱਚ ਇੰਨਾ ਗੁੱਸਾ ਕਿਉਂ ਆ ਦਿਲ ਦੇ ਵਿੱਚ?
ਬਈ ਯਾਰ ਹੁਣ ਨਾ ਮਨਾਂ 'ਚ ਮੈਲ ਬਾਹਲੀ ਵੱਧ ਗਈ। ਪਹਿਲਾਂ ਹੁੰਦਾ ਸੀ ਜੀਜੇ ਸਾਲੀ ਦੇ ਰਿਸ਼ਤਾ ਹਾਸੇ ਮਜ਼ਾਕ ਦਾ, ਇੱਕ ਦੂਜੇ ਨੂੰ ਝੇਡਾਂ ਕਰਨ ਵਾਲਾ, ਮਜ਼ਾਕ ਦਾ, ਕਿ ਉਹਨਾਂ ਦੇ ਵਿੱਚ ਇਹ ਨਹੀਂ ਸੀਗਾ ਵੀ ਇਹ ਮੇਰੀ ਸਾਲੀ ਆ। ਉਹ ਲੋਕ ਐਂ ਕਹਿੰਦੇ ਸੀ ਸਾਲੀ ਅੱਧੀ ਘਰ ਵਾਲੀ ਹਨਾ, ਤੇ ਉਹ ਇਕੱਲੇ ਇੱਕ ਹਾਸੇ ਮਜ਼ਾਕ ਦਾ ਪਾਤਰ ਸੀਗਾ। ਹੁਣ ਅਗਲਾ ਕੀ ਕਰਦਾ, ਹੁਣ ਅਗਲਾ ਜੇ ਸਾਲੀ ਮੰਨ ਲਾ ਵਿਆਹ ਹੋ ਗਿਆ, ਸਾਲੀ ਵੱਲ ਇਹ ਨਿਗਾਹ ਰੱਖਦਾ ਵੀ ਇਹ ਮੇਰੇ ਨਾਲ ਸੈੱਟ ਹੋ ਜੇ ਜਾਂ ਮੇਰੇ ਨਾਲ ਗੱਲ ਕਰ ਲੇ। ਉਹ ਸਾਲੀ ਇੱਕ ਜੇ ਦੇਖ ਕੇ ਤਾਂ ਸਾਲੀ ਜੇ ਅੱਧੀ ਘਰ ਵਾਲੀ ਆ ਤੇ ਉਹ ਭੈਣ ਹੀ ਹੁੰਦੀ ਆ। ਭਲਾ ਘਰ ਵਾਲੀ ਬਣਾ ਲਾ, ਕੁਛ ਮਰਜ਼ੀ ਬਣਾ ਲਾ, ਜਦੋਂ ਆਪਾਂ ਹਾਸੇ ਮਜ਼ਾਕ ਕਰਦੇ ਆ, ਕਿੰਨੇ ਗਾਣੇ ਬਣੇ ਆ, ਪਵਿੱਤਰ ਵੀ ਬਣੇ ਆ, ਚੱਲ ਦੂਜੇ ਵੀ ਬਣੇ ਆ ਹਨਾ, ਉਹ ਸਾਲੀਆਂ ਤੇ ਕਿਉਂ ਬਣੇ ਆ? ਕਿਉਂਕਿ ਉਹਨੂੰ ਰਿਸ਼ਤਾ ਇਹੋ ਜਿਹੇ ਹਿਸਾਬ ਨਾਲ ਸਮਝਿਆ ਗਿਆ। ਪਰ ਹੁਣ ਲੋਕਾਂ ਦੇ ਮਨਾਂ 'ਚ ਇੰਨੀ ਕੁ ਮੈਲ ਵੱਧ ਗਈ ਵੀ ਯਾਰ ਉਹ ਸਾਲੀਆਂ ਵਾਲਾ ਤਾਂ ਰਿਸ਼ਤਾ ਹੀ ਖਤਮ ਹੋ ਗਿਆ। ਪਹਿਲੀ ਗੱਲ ਤਾਂ ਹੁਣ ਸ਼ਾਇਦ ਕਿਸੇ ਦੇ ਜਿਹਦੇ ਦੋ ਕੁੜੀਆਂ ਹੋਈਆਂ ਪਹਿਲਾਂ ਜੰਮੀਆਂ ਹੋਣਗੀਆਂ, ਜਿਹਦੇ ਪਹਿਲਾਂ ਮੁੰਡਾ ਹੋ ਗਿਆ ਜਵਾਕ ਹੀ ਨਹੀਂ ਜੰਮਦਾ ਦੂਜਾ, ਕੁੜੀ ਜੰਮਦੇ ਨਹੀਂ। ਜਿਹਦੇ ਪਹਿਲਾਂ ਕੁੜੀ ਹੋ ਗਈ, ਹੋ ਸਕਦਾ ਇੱਕ ਅੱਧੀ ਕਿਸੇ ਦੇ ਇੱਕ ਕੁੜੀ ਹੋਵੇ, ਦੋ ਤਾਂ ਕਿਸੇ ਦੇ ਹੀ ਹੋਣਗੀਆਂ ਜਿਹਦੇ ਪਹਿਲਾਂ ਹੋਈਆਂ। ਠੀਕ ਆ, ਉਹ ਮਾਸੀਆਂ ਵਾਲਾ ਦਾ ਰਿਸ਼ਤਾ, ਸਾਲੀ ਵਾਲਾ ਦਾ ਰਿਸ਼ਤਾ ਹੀ ਖਤਮ ਹੋਣ ਵਾਲਾ ਕੰਮ ਹੋ ਗਿਆ। ਪਰ ਲੋਕਾਂ ਦੇ ਵਿੱਚ ਬਈ ਜਿਹੜੀ ਇਹ ਜੀਜੇ ਸਾਲੀ ਵਾਲਾ ਰਿਸ਼ਤਾ, ਇਹ ਪਵਿੱਤਰ ਰਿਸ਼ਤਾ ਸੀਗਾ। ਠੀਕ ਆ, ਕੋਈ ਅਣਪਵਿੱਤਰ ਨਹੀਂ ਸੀਗਾ, ਇਹ ਪਵਿੱਤਰ ਸੀਗਾ। ਪਰ ਇਹ ਲੋਕਾਂ ਨੇ ਕੀ ਕੀਤਾ, ਇਹਨਾਂ ਨੂੰ ਗਲਤ ਵਰਡਿੰਗ ਦਿੱਤੀ। ਹੁਣ ਲੋਕਾਂ 'ਚ ਕਾਮ ਵਾਸ਼ਨਾ ਇੰਨੀ ਵੱਧ ਗਈ, ਆਪਦੀ ਸਾਲੀ ਪ੍ਰਤੀ ਵੀ ਲੋਕ ਗਲਤ ਸੋਚਣ ਲੱਗ ਗਏ। ਅੱਗੇ ਇਕੱਲਾ ਝੇਡਾਂ ਤੱਕ ਮਤਲਬ ਸੀਗਾ। ਬਈ ਇਹ ਚੀਜ਼ ਜਿਹੜੀ ਹੈ ਨਾ ਰਿਸ਼ਤਾ ਨਾ, ਇਹ ਬਹੁਤ ਪਵਿੱਤਰ ਰਿਸ਼ਤਾ, ਇਹਨੂੰ ਸਾਂਭ ਕੇ ਰੱਖਣੀ ਜ਼ਰੂਰੀ ਆ। ਪਰ ਅੱਜ ਦੇ ਲੋਕ ਮੈਂ ਇਹ ਚੀਜ਼ ਦੇਖ ਲਈ, ਹਰ ਬੰਦੇ ਦੀ ਇੱਕ ਤਾਂ ਦਿਮਾਗ ਦੀ ਜਿਹੜੀ ਕਾਮ ਵਾਸ਼ਨਾ ਉਹ ਵੱਧ ਗਈ, ਇੱਕ ਪੈਸਾ ਮੁੱਖ ਰੱਖ ਲਿਆ, ਰਿਸ਼ਤੇਦਾਰੀਆਂ ਨੂੰ ਅਹਿਮੀਅਤ ਘੱਟ ਦੇਣ ਲੱਗ ਗਏ। ਠੀਕ ਹੈ ਨਾ, ਜਿਵੇਂ ਹੁਣ ਤੂੰ ਅੱਜ ਦੇ ਟਾਈਮ 'ਚ ਹੀ ਦੇਖ ਲਾ, ਕੀ ਕਰੇਗਾ, ਨਾ ਤਾਂ ਧੀ ਨੂੰ ਆਪਦੇ ਪਿਓ ਦੀ ਸ਼ਰਮ ਰਹਿ ਗਈ, ਨਾ ਪੁੱਤ ਨੂੰ ਰਹਿ ਗਈ, ਠੀਕ ਹੈ, ਨਾ ਮਾਂ ਪਿਓ ਨੂੰ ਆਪਦੇ ਧੀਆਂ ਪੁੱਤਾਂ ਦੀ ਸ਼ਰਮ ਰਹਿ ਗਈ। ਤੂੰ ਇੰਸਟਾਗ੍ਰਾਮ ਤੇ ਰੀਲਾਂ ਖੋਲ੍ਹ ਕੇ ਦੇਖ ਲਈ, ਟਿਕਟੋਕ ਤੇ ਖੋਲ੍ਹ ਕੇ ਦੇਖ ਲਈ, ਠੀਕ ਆ। ਮਾਵਾਂ ਵੀ ਕਈ ਇਹੋ ਜਿਹੀਆਂ ਜਿਹੜੀਆਂ ਚੱਲ ਨੌਜਵਾਨ ਪਈਆਂ, ਆਪਦੇ ਜਵਾਕਾਂ ਨਾਲ ਇਹੋ ਜਿਹੇ ਹਿਸਾਬ ਨਾਲ ਵੀਡੀਓ ਬਣਾਉਂਦੀਆਂ, ਤੈਨੂੰ ਆਪ ਨੂੰ ਵੇਖ ਕੇ ਸ਼ਰਮ ਆ ਜੂਗੀ। ਠੀਕ ਆ, ਉਹ 'ਚ ਤੂੰ ਕੀ ਉੱਥੇ ਕੀ ਕਰ ਲੇਗਾ? ਮੰਨ ਲਾ ਤੂੰ ਸਕਰੋਲ ਕਰ ਦੇਂਗਾ ਗਾਂਹ, ਇੱਕ ਤੇਰੇ ਕੋਲ ਹੋਰ ਆ ਜਾਣੀ ਹੈ, ਇੱਥੇ ਆਉਣਗੀਆਂ ਹੀ ਆਉਣਗੀਆਂ। ਫਿਰ ਤੂੰ ਵੇਖੀਂ ਕੁੜੀਆਂ ਨੂੰ ਜਮਾਂ ਸ਼ਰਮ ਸੰਗ ਜਮਾਂ ਕੱਟੀ ਗਈ। ਅਕਸਰ ਤੁਸੀਂ ਇੱਥੋਂ ਸਟਾਰਟ ਕਰ ਦੇਂਗਾ, ਪਿੱਛੇ ਤੋਂ ਅੱਗਾ ਦਿਖਾਤਾ, ਉਹ ਦਿਖਾਤਾ। ਅਕਸਰ ਜੇ ਤੁਹਾਡੇ ਪਿਓ ਮੂਹਰੇ ਉਹ ਰੀਲ ਜਾ ਵੜੀ, ਉਹ ਕੀ ਫੀਲ ਕਰੂਗਾ? ਤੇ ਉਹੋ ਜਿਹੇ ਪਿਓ ਆ ਜਿਹੜੇ ਰੋਕਦੇ ਨਹੀਂ, ਜੇ ਵੇਖਦੇ ਵੀ ਆ।
ਹੁਣ ਤੁਹਾਡਾ ਸੁਲਝ ਗਿਆ?
ਸਾਡਾ ਸੁਲਝ ਗਿਆ ਬਈ ਯਾਰ, ਉਹ ਤਾਂ ਜੰਨ ਜਾਣਾ ਸੀ ਤੜਕੇ ਅਸੀਂ, ਤੇ ਮੈਨੂੰ ਕਹਿੰਦਾ ਆਪਾਂ ਲੀੜੇ ਪਾਉਣੇ ਆ, ਕਿਹੜੇ ਪਾਗੇ?
ਸਹੀ ਆ ਹੁਣ ਸਾਰਾ ਕੁਝ।
<laughs> ਮੈਂ ਕਿਹਾ ਜਿਹੜੇ ਮਰਜ਼ੀ ਪਾ ਲਾ, ਪਾਟੇ ਵੀ ਆ ਸਾਰੇ ਆਪਣੇ ਤਾਂ। ਮੌਕੇ ਦੇ ਕੁੜਤੇ ਵੀ ਮੈਂ ਸਮਾ ਕੇ ਲਿਆਏ।
ਚਲੋ, ਬਹੁਤ ਬਹੁਤ
ਧੰਨਵਾਦ।
3 ਮਿੰਟ ਦੀ ਹੋ ਗਈ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਵੀਡੀਓ ਲੈ ਕੇ ਆਇਆ ਸੀ, ਇਹ ਇੱਕ ਵੀਡੀਓ ਸਾਲੀ ਤੇ ਜੀਜੇ ਦੀ ਸੀ, ਜਿਹਦੇ ਵਿੱਚ ਸਾਲੀ ਦਾ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਪਵਿੱਤਰ ਰਿਸ਼ਤਾ ਸੀ ਪਹਿਲਾਂ, ਪਰ ਅੱਜ ਅਪਵਿੱਤਰ ਕਾਹਤੋਂ ਹੋਇਆ ਪਿਆ? ਕਿਉਂਕਿ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਜਿਹੜਾ ਪਿਆਰ ਸੀ ਪਹਿਲਾਂ ਵਾਲਾ, ਉਹ ਹੁਣ ਨਹੀਂ ਰਿਹਾ। ਅੱਜ ਦੇ ਟਾਈਮ ਦੇ ਵਿੱਚ ਇੱਕ ਕਾਮ ਵਾਸ਼ਨਾ ਇੰਨੀ ਵਧੀ ਪਈ ਹੈ, ਲੋਕ ਇੱਕ ਦੂਜੇ ਤੇ ਆਪਣੀ ਘਰ ਵਾਲੀ ਨੂੰ ਕਿਸੇ ਦੇ ਬੇਗਾਨੇ ਬੰਦੇ ਦੇ ਨਾਲ ਨਹੀਂ ਭੇਜਦੇ। ਮਤਲਬ ਕਹਿ ਦਈਏ ਚਾਚੇ ਨਾਲ ਹੀ ਆਪਣੀ ਭਤੀਜੀ ਨੂੰ ਨਹੀਂ ਭੇਜਦੇ, ਕਿਉਂਕਿ ਅੱਜ ਕੱਲ੍ਹ ਲੋਕ ਇੰਨੇ ਡਰੇ ਪਏ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੁਛ ਵੀ ਹੋ ਸਕਦਾ। ਇਹ ਮਨਾਂ ਦਾ ਵਹਿਮ ਨਹੀਂ, ਸੱਚੀ ਗੱਲ ਆ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਲਯੁੱਗ ਚੱਲ ਰਿਹਾ। ਕਲਯੁੱਗ ਦੇ ਟਾਈਮ ਦੇ ਵਿੱਚ ਇਹ ਸਿਸਟਮ ਬੜਾ ਵੱਧ ਰਿਹਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤੁਹਾਨੂੰ ਸਾਰਾ ਕੁਝ ਪਤਾ। ਅੱਜ ਦੀ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਜੀਜੇ ਸਾਲੀ ਦਾ ਜਿਹੜਾ ਰਿਸ਼ਤਾ ਸੀ ਪਹਿਲਾਂ ਬੜਾ ਪਵਿੱਤਰ ਹੁੰਦਾ ਸੀ। ਜਿਹੜੀ ਇਹ ਅੱਜ ਵੀਡੀਓ ਵਿਖਾਈ ਹੈ ਤੁਹਾਨੂੰ, ਇਹਦੇ ਵਿੱਚ ਇੱਕ ਜੀਜਾ ਕਹਿ ਰਿਹਾ ਵੀ ਕਹਿੰਦਾ ਮੈਂ ਆਪਣੀ ਸਾਲੀ ਦਾ ਹੱਥ ਫੜ ਕੇ ਨੱਚਣ ਲੱਗਿਆ ਤੇ ਮੇਰੀ ਇਹੋ ਜਿਹੀ ਕੁੱਟਮਾਰ ਹੋਈ ਕਿ ਮੈਂ ਸੋਚ ਕੇ ਹੈਰਾਨ ਆ ਵੀ ਮੇਰੇ ਨਾਲ ਇਦਾਂ ਦਾ ਕਿਉਂ ਹੋਇਆ, ਕਿਉਂਕਿ ਮੇਰੀ ਘਰ ਵਾਲੀ ਦੇ ਨਾਲ ਪਹਿਲਾਂ ਤਾਂ ਉਹ ਹੱਥ ਫੜ ਫੜ ਕੇ ਨੱਚੀ ਗਏ ਲੋਕ, ਹੱਥ ਫੜ ਕੇ ਮੈਂ ਨੱਚੀ ਗਏ, ਕਿਉਂ ਵਿਆਹ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ। ਵਿਆਹ ਦੇ ਵਿੱਚ ਸਾਰਾ ਸਿਸਟਮ ਇੱਕ ਦੂਜੇ ਨਾਲ ਖੁਸ਼ ਦਿਲ ਰਹਿੰਦੇ ਆ। ਕਹਿੰਦਾ ਮੈਂ ਆਪਦੀ ਗੱਡੀ ਦੇ ਵਿੱਚ ਉਹਨੂੰ ਬਹਾ ਕੇ ਲਿਆਇਆ, ਪਰ ਫੇਰ ਵੀ ਮੈਨੂੰ ਐ ਕਿਉਂ ਬੋਲਿਆ ਉਹ, ਕਿਉਂ ਮੇਰੇ ਗਲ ਦੇ ਵਿੱਚ ਹੱਥ ਪਾਇਆ? ਤੜਕੇ ਨੂੰ ਕਹਿੰਦਾ ਦਾਰੂ ਜਦੋਂ ਲਹਿ ਗਈ, ਉਹ ਤੜਕੇ ਕਹਿੰਦਾ ਮੈਂ ਕਿਹੜਾ ਕੁਛ ਕਿਹਾ ਸੀ ਤੈਨੂੰ। ਮਤਲਬ ਕਹਿ ਦਈਏ ਵੀ ਰਾਤ ਨੂੰ ਇਹੋ ਜਿਹੀ ਕਿਹੜੀ ਚੀਜ਼ ਅੰਦਰ ਗਈ ਜਿਹਦੇ ਕਰਕੇ ਇਹ ਸਿਸਟਮ ਬਣ ਗਿਆ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਇਹ ਕਹਾਣੀ ਇੱਕ ਸੱਚੇ ਬੰਦੇ ਦੀ ਆ ਜਿਹਦੇ ਨਾਲ ਇਹ ਗੱਲਬਾਤ ਬਣੀ ਸੀ ਵਿਆਹ ਦੇ ਵਿੱਚ। ਜਿਹੜੀ ਤੁਹਾਨੂੰ ਵੀਡੀਓ ਵਿਖਾਈ ਹੈ, ਤੁਹਾਡੇ ਨਾਲ ਵੀ ਹੋ ਸਕਦਾ। ਇਸ ਕਰਕੇ ਆਪਣਾ ਧਿਆਨ ਰੱਖਿਆ ਕਰੋ, ਵਿਆਹਾਂ ਦੇ ਵਿੱਚ ਬਾਹਲੀ ਸ਼ਰਾਰਤ ਨਹੀਂ ਕਰਨੀ ਚਾਹੀਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਉਹ ਵਿਆਹ ਨਹੀਂ ਰਹੇ ਜਿਹੜੇ ਪਹਿਲਾਂ ਵਿਆਹ ਹੁੰਦੇ ਸੀਗੇ। ਪਹਿਲਾਂ ਬੜਾ ਚਾਅ ਹੁੰਦਾ ਸੀ, ਇੱਕ ਦੂਜੇ ਨਾਲ ਮਜ਼ਾਕ ਕਰਦੇ ਸੀ, ਇੱਕ ਦੂਜੇ ਦੀ ਗੱਲ ਸਹਿੰਦੇ ਸੀ। ਪਰ ਹੁਣ ਇੰਨੀ ਸਹਿਣਸ਼ੀਲਤਾ ਲੋਕਾਂ ਦੇ ਵਿੱਚ ਹੈ ਨਹੀਂ। ਲੋਕ ਆਪਣੀ ਜਨਾਨੀ ਤੇ ਹੀ ਇੰਨਾ ਸ਼ੱਕ ਕਰਦੇ ਨੇ, ਡਰਦੇ ਨੇ ਲੋਕ ਵੀ ਮੇਰੀ ਘਰ ਵਾਲੀ ਦੀ ਕੋਈ ਬਾਂਹ ਫੜ ਕੇ ਨੱਚੂਗਾ ਤਾਂ ਮੈਨੂੰ ਲੋਕ ਕੀ ਕਹਿਣਗੇ, ਮੇਰੀ ਘਰ ਵਾਲੀ ਬਾਰੇ ਗੱਲਾਂ ਬਣਾਉਣਗੇ, ਬਥੇਰਾ ਕੁਛ ਸੋਚਦੇ ਆ। ਇਸੇ ਕਰਕੇ ਇਸ ਮੁੰਡੇ ਨੇ ਉਹਦਾ ਹੱਥ ਫੜਿਆ ਤੇ ਕਲੇਸ਼ ਇੰਨੀ ਦੂਰ ਤੱਕ ਪਹੁੰਚਿਆ। ਰਿਸ਼ਤੇ ਉਹ ਵਾਪਸ ਆਉਣਗੇ ਕਿ ਨਹੀਂ ਆਉਣਗੇ? ਉਹ ਰਿਸ਼ਤੇ ਹੁਣ ਵਾਪਸ ਨਹੀਂ ਆਉਣੇ ਜਿਹੜੇ ਪਹਿਲਾਂ ਰਿਸ਼ਤੇ ਹੁੰਦੇ ਸੀ। ਅੱਜ ਦੇ ਬਸ ਇਕੱਲੇ ਨਾਂ ਦੇ ਰਿਸ਼ਤੇ ਆ ਜਿਹੜੇ ਰਿਲੇਸ਼ਨ ਲੋਕਾਂ ਦੇ ਬਣਦੇ ਆ। ਮਾਮੀ ਭਾਣਜੇ ਨੂੰ ਲੈ ਗਿਆ ਭਜਾ ਕੇ, ਮਾਮਾ ਐ ਹੋ ਗਿਆ, ਚਾਚੇ ਨੇ ਐ ਕਰਤਾ, ਚਾਚੀ ਨੇ ਉਹ ਕਰਤਾ, ਭਰਾ ਨੇ ਐ ਕਰਤਾ, ਭਾਬੀ ਨੇ ਐ ਕਰਤਾ, ਪਿਓ ਨੇ ਐ ਕਰਤਾ, ਧੀ ਨਾਲ ਐ ਕਰਤਾ। ਮਤਲਬ ਇਹੋ ਜਿਹੀਆਂ ਕਹਾਣੀਆਂ ਬਹੁਤ ਆਉਂਦੀਆਂ। ਕਿਉਂ ਆਉਂਦੀਆਂ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਲਯੁੱਗ ਚੱਲ ਰਿਹਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ ਸਿੱਧੇ ਪਾਸੇ ਲੈ ਕੇ ਜਾਣਾ, ਗਲਤ ਪਾਸੇ ਲੈ ਕੇ ਜਾਣਾ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।